ਜੇ ਕਿਸੇ ਨੇ ਦੁੱਖਾਂ ਦੀ ਇੰਤਹਾ ਦੇਖਣੀ ਹੋਵੇ, ਦੁੱਖਾਂ ਤੇ ਗਰੀਬੀ ਦਾ ਕਹਿਰ ਦੇਖਣਾ ਹੋਵੇ, ਤਾਂ ਆਓ ਮੇਰੇ ਨਾਲ, ਮੈਂ ਤੁਹਾਨੂੰ ਇੱਕ ਐਸਾ ਘਰ ਦਿਖਾਣਾ ਕਿ ਜਿੱਥੇ ਦੁੱਖਾਂ ਤੇ ਗਰੀਬੀ ਦਾ ਕਹਿਰ ਐਸਾ ਟੁੱਟਾ ਹੈ, ਪਹਾੜ ਐਸਾ ਟੁੱਟਾ ਹੈ ਕਿ ਇਸ ਘਰ ਦੇ ਵਿੱਚ ਇੱਕ ਬੱਚਾ ਇਲਾਜ ਤੋਂ ਬਗੈਰ ਹੀ ਰੱਬ ਨੂੰ ਪਿਆਰਾ ਹੋ ਗਿਆ। ਸੋ ਤੁਹਾਨੂੰ ਅਸੀਂ ਇਹ ਘਰ ਦਿਖਾਣੇ ਹੈ। ਇਹ ਬਟਾਲਾ ਦੇ ਨਾਲ ਹੀ, ਬਿਲਕੁਲ ਨਾਲ ਹੀ ਕੰਡਿਆਲ ਪਿੰਡ ਹੈ ਔਰ ਇਸ ਕੰਡਿਆਲ ਪਿੰਡ ਦੇ ਵਿੱਚ ਐਸ ਸਾਹਮਣੇ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇੱਕ ਕਮਰਾ ਦੇਖ ਰਹੇ ਹੋ ਤੁਸੀਂ, ਇੱਕ ਘਰ ਦੇਖ ਰਹੇ ਹੋ। ਇਸ ਘਰ ਦੇ ਜਦੋਂ ਅੰਦਰਲੇ ਕਮਰੇ ਦੇ ਅੰਦਰਲੇ ਹਾਲਾਤ ਦੇਖੋਗੇ ਨਾ, ਤਾਂ ਯਕੀਨ ਮੰਨਿਓ ਕਿ ਤੁਸੀਂ ਯਕੀਨਨ ਤੁਹਾਡੇ ਮੂੰਹ ਚੋਂ ਨਿਕਲੇਗਾ ਇਹ ਨਰਕ ਹੈ, ਨਿਕਲੇਗਾ, ਕਿਉਂਕਿ ਅੰਦਰ ਗੰਦਗੀ ਇੰਨੀ, ਰਹਿਣ ਸਹਿਣ ਦਾ ਅੰਦਰਲਾ ਮਾਹੌਲ ਹੀ ਕੁਛ ਇਸ ਤਰੀਕੇ ਦਾ। ਪਰ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਜਿਹੜੇ ਗਰੀਬੜੇ ਰਹਿ ਰਹੇ ਨੇ, ਉਹਨਾਂ ਲਈ ਇਹ ਸਵਰਗ ਤੋਂ ਘੱਟ ਨਹੀਂ ਹੈ। ਇਸ ਪਰਿਵਾਰ ਦੇ ਦਰਦ ਨੂੰ ਦੁਬਈ 'ਚ ਬੈਠੇ ਸਰਦਾਰ jogindersingh salaria ਜੀ ਨੇ ਪਛਾਣਿਆ। ਉਸ ਮੌਕੇ ਕਿਸੇ ਨੂੰ ਨਹੀਂ ਸੀ ਪਤਾ ਕਿ ਇਹਨਾਂ ਦਾ ਜਿਹੜਾ ਬੇਟਾ ਹੈ, ਬੱਚਾ ਹੈ, ਇਹ ਰੱਬ ਨੂੰ ਪਿਆਰਾ ਹੋ ਜਾਏਗਾ। ਸੋ ਉਹਨਾਂ ਦੀ ਹਾਲਤ ਦੇਖ ਕੇ ਉਹਦੇ ਵਾਸਤੇ ਇਹਨਾਂ ਨੇ ਦੁਬਈ ਤੋਂ ਇਹ ਵੀਲ ਚੇਅਰ ਖਰੀਦੀ ਆ। ਦੇਖੋ ਸਾਹਮਣੇ ਤੁਸੀਂ ਜਿਹੜੀ ਵੀਲ ਚੇਅਰ ਦੇਖ ਰਹੇ ਹੋ, ਵੀਲ ਚੇਅਰ ਖਰੀਦ ਲਈ। ਜਿਵੇਂ ਹੀ ਕੰਡਿਆਲ ਪਿੰਡ ਦੇ ਵਿੱਚ ਪਹੁੰਚਦੇ ਨੇ ਤੇ ਉਸ ਤੋਂ ਪਹਿਲਾਂ ਮਾਲ ਦੇ ਵਿੱਚ ਰੁਕਦੇ ਨੇ। ਉਸ ਮਾਲ ਤੋਂ ਇਹ ਦੇਖੋ ਜਰਾ ਕਿੰਨਾ ਸਾਰਾ ਸਾਮਾਨ ਇਸ ਪਰਿਵਾਰ ਦੇ ਲਈ ਲੈ ਕੇ ਆਉਂਦੇ ਨੇ। ਬਹੁਤ ਸਾਰਾ ਸਾਮਾਨ ਜਿਹਦੇ ਵਿੱਚ ਰਾਸ਼ਨ ਵੀ ਹੈ, ਤਕਰੀਬਨ ਕੋਈ ਮਹੀਨੇ ਡੇਢ ਮਹੀਨੇ ਦਾ ਰਾਸ਼ਨ, ਔਰ ਉਸ ਤੋਂ ਇਲਾਵਾ ਜੋ ਵੀ ਸਬਜ਼ੀਆਂ, ਪਿਆਜ਼, ਆਲੂ, ਇਹ ਤਾਂ ਹਰ ਸਾਮਾਨ ਹੈ ਸਾਰੇ ਦਾ ਸਾਰਾ। ਪਰ ਇਹਦੇ ਨਾਲ ਹੀ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਣਾ ਚਾਹੁੰਦੇ ਕਿ ਉਸ ਬੱਚੇ ਦੇ ਇਲਾਜ ਦੇ ਲਈ ਪੀਜੀਆਈ ਦੇ ਵਿੱਚ ਡਾਕਟਰ ਤੱਕ ਕੋ ਅਪੁਆਇੰਟਮੈਂਟ ਲੈ ਲਈ ਗਈ ਔਰ ਸਾਰਾ ਉਸ ਖਰਚਾ ਸੀ ਜਿਹੜਾ ਉਹਦੇ ਇਲਾਜ ਦਾ, ਉਹ ਵੀ ਸਰਦਾਰ jogindersingh salaria ਨੇ ਆਪਣੀ ਜ਼ਿੰਮੇਵਾਰੀ ਲੈ ਲਈ। ਜਿਵੇਂ ਹੀ ਇਹਨਾਂ ਨੇ ਇੱਥੇ ਕਦਮ ਰੱਖੇ, ਉਹਨਾਂ ਨੇ ਕੀ ਫੀਲ ਕੀਤਾ, ਘਰ ਦੇ ਹਾਲਾਤ ਕੀ ਬਿਆਨ ਕਰ ਰਹੇ ਨੇ, ਇੱਥੋਂ ਦਾ ਚੁੱਲ੍ਹਾ ਕੀ ਦੱਸਦਾ ਪਿਆ, ਕੀ ਕਹਾਣੀ ਬਿਆਨ ਕਰਦਾ ਪਿਆ। ਇੱਥੇ ਕੋਈ ਗੈਸ ਨਹੀਂ ਹੈ, ਇੱਕ ਆ ਚੁੱਲ੍ਹੇ ਦੀ ਕਹਾਣੀ ਹੀ, ਚੁੱਲ੍ਹਾ ਹੀ ਸੱਚ ਬੋਲ ਰਿਹਾ। ਇਸ ਘਰ ਦੇ ਵਿੱਚ ਇੱਕ ਨੁੱਕਰ ਦੇ ਵਿੱਚ ਇਸ ਵੇਲੇ ਸੁਨਸਾਨ ਪਿਆ ਚੁੱਲ੍ਹਾ, ਜਿਹਦੇ ਵਿੱਚ ਲਿਫਾਫੇ ਪਏ ਨੇ। ਸੋ ਇਹ ਚੁੱਲ੍ਹਾ ਹੀ ਦੱਸਦਾ ਪਿਆ ਵੀ ਇਸ ਘਰ ਦੇ ਹਾਲਾਤ ਕੈਸੇ ਹੋਣਗੇ। ਸਾਡੇ ਨਾਲ ਨੇ ਸਰਦਾਰ jogindersingh salaria ਜੀ। ਸਲਾਰੀਆ ਸਾਹਿਬ, ਅਜੋਕੇ ਸਮੇਂ ਦੇ ਵਿੱਚ ਜਿੱਥੇ ਲੋਕ ਜਦੋਂ ਆਪਣੇ ਘਰ ਨੂੰ ਵਾਪਸ ਪਰਤਦੇ ਨੇ ਦੁਬਈ ਤੋਂ, ਤਾਂ ਅਕਸਰ ਆਪਣੇ ਘਰ ਨੂੰ ਪਹਿਲ ਦਿੰਦੇ ਨੇ ਵੀ ਨਹੀਂ, ਸ਼ਗਨਾਂ ਦਾ ਕੰਮ, ਅਸੀਂ ਇੰਨੇ ਚਿਰ ਬਾਅਦ ਵਿਦੇਸ਼ਾਂ ਤੋਂ ਆਏ ਹਾਂ ਤੇ ਸਿੱਧੇ ਆਪਣੇ ਘਰ ਚੱਲੀਏ। ਪਰ ਤੁਸੀਂ ਏਅਰਪੋਰਟ ਤੋਂ ਉਤਰੇ, ਗੱਡੀ ਫੜੀ ਔਰ ਸਿੱਧੇ ਪਹੁੰਚ ਗਏ ਕੰਡਿਆਲ। ਘਰ ਜਾਣ ਨਾਲੋਂ ਕੰਡਿਆਲ ਨੂੰ ਪਹਿਲ ਕਿਉਂ ਦਿੱਤੀ ਤੁਸੀਂ?
ਦੇਖੋ, ਜਿਸ ਵੇਲੇ ਮੈਂ ਵੀਡੀਓ ਵੇਖੀ ਹੈ ਤੇ ਇਸ ਪਰਿਵਾਰ ਦਾ ਮੈਂ ਪਤਾ ਕਰਨਾ ਸ਼ੁਰੂ ਕੀਤਾ, ਮੈਨੂੰ ਪਿੰਡ ਦਾ ਤਾਂ ਪਤਾ ਲੱਗ ਗਿਆ ਕਿ ਪਿੰਡ ਬਟਾਲੇ ਦੇ ਲਾਗੇ ਪੈਂਦਾ, ਲੇਕਿਨ ਪਰਿਵਾਰ ਦਾ ਕੋਈ ਕੰਟੈਕਟ ਨੰਬਰ, ਸੰਪਰਕ ਨਹੀਂ ਹੋ ਪਾਇਆ।
ਜੀ ਜੀ
ਪੁੱਛਦੇ ਪੁਛਾਉਂਦੇ ਅਸੀਂ ਇੱਥੇ ਪਹੁੰਚੇ।
ਹੂੰ
ਜਦੋਂ ਅੱਡੇ ਤੋਂ ਮੈਂ ਇਹ ਸੋਚਿਆ ਕਿ ਚਲੋ ਵੀਲ ਚੇਅਰ ਲੈ ਲਈ ਹੈ ਬੱਚੇ ਲਈ, ਜਿਸ ਬੱਚੇ ਦੀ ਆਲਰੇਡੀ ਮੌਤ ਹੋ ਚੁੱਕੀ ਹੈ, ਕਿ ਅਸੀਂ ਸਮਾਨ ਵੀ ਲੈ ਲਈਏ ਉਸ ਪਰਿਵਾਰ ਲਈ, ਗਰੀਬ ਪਰਿਵਾਰ ਆ। ਔਰ ਜਿਸ ਵੇਲੇ ਉਹ ਖਬਰ ਦੇ ਵਿੱਚ ਦੇਖਿਆ ਕਿ ਪੱਖੇ ਤੱਕ ਨਹੀਂ ਹੈਗਾ, ਮੈਂ ਪੱਖਾ ਵੀ ਲੈ ਲਿਆ।
ਜੀ।
ਔਰ ਮੈਂ ਇਹ ਚੀਜ਼ ਨੂੰ ਸੋਚਦੇ ਹੋਏ ਮੈਂ ਕਿਹਾ ਵੀ ਚਲੋ ਉਸ ਪਰਿਵਾਰ ਤੱਕ ਪਹੁੰਚਦੇ ਹਾਂ। ਜਿਸ ਵੇਲੇ ਸਮਾਨ ਲੈ ਰਹੇ ਸੀ ਪ੍ਰੋਵੀਜ਼ਨ ਸਟੋਰ ਤੋਂ, ਕਰਿਆਨਾ ਸਟੋਰ ਤੋਂ, ਉਹਨਾਂ ਨੂੰ ਮੈਂ ਪੁੱਛਿਆ ਕਿ ਭਾਈ ਸਾਹਿਬ ਜੀ, ਇਹ ਕੰਡਿਆਲ ਪਿੰਡ ਦੇ ਕੋਲੇ ਇੱਕ ਪਰਿਵਾਰ ਹੈ ਤੇ ਉਹਨਾਂ ਦੇ ਇਸ ਤਰ੍ਹਾਂ ਗੱਲਬਾਤ, ਉਹਨਾਂ ਦਾ ਬੇਟਾ ਬਿਮਾਰ ਹੈ ਤੇ ਅਸੀਂ ਉਹਨਾਂ ਦੇ ਘਰ ਜਾਣਾ।
ਜੀ,
ਉਹ ਕਹਿੰਦੇ ਜੀ ਇਸ ਤਰ੍ਹਾਂ ਦਾ ਕੋਈ ਪਰਿਵਾਰ ਨਹੀਂ ਹੈ। ਅਸੀਂ ਕਿਹਾ ਜੀ ਇਹ ਵੀਡੀਓ ਹੈਗੀ। ਕਹਿੰਦੇ ਇਹ ਤੇ ਬੱਚਾ ਡੈਥ ਹੋ ਚੁੱਕੀ ਹੈ।
ਓਹ
ਤੇ ਮੈਂ ਸਮਾਨ ਲੈਂਦੇ ਭਾਈ ਸਾਹਿਬ ਜੀ ਸੋਨੋ ਇਸ ਕਰਕੇ ਹੋ ਗਿਆ ਕਿ ਜਿਸ ਬੱਚੇ ਲਈ ਅਸੀਂ ਵੀਲ ਚੇਅਰ ਲੈ ਕੇ ਜਾ ਰਹੇ ਹਾਂ, ਉਸ ਪਰਿਵਾਰ ਨੂੰ ਮਿਲਣ ਜਾ ਰਹੇ ਹਾਂ, ਉਹਦੀ ਮਾਲੀ ਸਹਾਇਤਾ ਕਰਨ ਨੂੰ ਜਾ ਰਹੇ ਹਾਂ। ਅਸੀਂ ਪੀਜੀਆਈ 'ਚ ਡਾਕਟਰ ਸਾਹਿਬ ਨਾਲ ਉਹਦੀ ਲਈ ਅਪੁਆਇੰਟਮੈਂਟ ਫਿਕਸ ਕਰ ਲਈ ਹੈ। ਔਰ ਅਸੀਂ ਜਿਸ ਵੇਲੇ ਉਹਨਾਂ ਦੇ ਘਰ ਆਉਂਦੇ ਹਾਂ, ਇੱਕ ਅਸੀਂ ਜ਼ਿਮੀਂਦਾਰ ਪਰਿਵਾਰਾਂ ਨਾਲ ਤਾਲੁਕ ਰੱਖਦੇ ਹਾਂ, ਇੱਕ ਮੋਟਰ ਜਿੰਨੇ ਕਮਰੇ ਦੇ ਵਿੱਚ ਚਾਰ ਪੰਜ ਜੀ ਰਹਿ ਰਹੇ ਸੀ। ਔਰ ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਇਹ ਗੁਆਂਢੀ ਨੇ, ਉਹ ਪਰਿਵਾਰ ਵੀ ਘਰ ਨਹੀਂ ਹੈਗਾ। ਤੁਸੀਂ ਇਹ ਚੀਜ਼ ਨੂੰ ਸੋਚ ਸਕਦੇ ਹੋ ਕਿ ਮੈਂ ਪਿੰਡ ਨਾ ਜਾਣ ਤੋਂ ਸਿੱਧਾ ਇਸ ਘਰ ਇਸ ਕਰਕੇ ਆਇਆ ਕਿ ਜਦੋਂ ਪਿੰਡ ਬੰਦਾ ਘਰ ਚਲਾ ਜਾਂਦਾ, ਦੋ ਚਾਰ ਦਿਨ ਅੱਗੇ ਪਿੱਛੇ ਹੋ ਜਾਂਦੇ ਆ, ਮੈਂ ਕਿਹਾ ਇਹ ਪਰਿਵਾਰ ਨੂੰ ਕਿਤੇ ਦੇਰੀ ਨਾ ਹੋ ਜੇ, ਲੇਕਿਨ ਰੱਬ ਤੇ ਮੇਰੇ ਤੋਂ ਵੀ ਕਾਲਾ ਸੀ ਲੱਗਦਾ। ਸੋ ਇਹ ਜਦੋਂ ਮੰਜ਼ਰ ਆ ਕੇ ਮੈਂ ਵੇਖਦਾ ਕਿ ਬੱਚੇ ਦੀ ਜਿਹੜੀ ਡੈਥ ਹੋ ਚੁੱਕੀ, ਰੱਬ ਨੂੰ ਪਿਆਰਾ ਹੋ ਚੁੱਕਿਆ, ਪਰਿਵਾਰ ਜਿਹੜਾ ਉਹ ਕਿਤੇ ਅੰਮ੍ਰਿਤਸਰ ਗਿਆ ਹੋਇਆ, ਘਰ ਨੂੰ ਤਾਲਾ ਲੱਗਾ ਹੋਇਆ।
ਜੀ।
ਔਰ ਮੈਂ ਤੇ ਮੇਰਾ ਪਰਿਵਾਰ ਅਸੀਂ ਦੁਬਈਓਂ ਆਏ ਹਾਂ, ਅਸੀਂ ਸਿੱਧਾ ਏਅਰਪੋਰਟ ਤੋਂ ਅਸੀਂ ਸੋਚਿਆ ਪਿੰਡ ਬਾਅਦ ਚ ਜਾਵਾਂਗੇ, ਪਹਿਲਾਂ ਅਸੀਂ ਉਸ ਘਰ ਜਾਵਾਂਗੇ।
ਜੀ।
ਲੇਕਿਨ ਜਦੋਂ ਮੈਂ ਘਰ ਇੱਥੇ ਆਉਣਾ ਹੈਗਾ, ਇੱਥੋਂ ਜਦੋਂ ਆ ਕੇ ਇਸ ਪਿੰਡ ਦੇ ਜਿਹੜੇ ਆਂਢੀ ਗੁਆਂਢੀ ਆ ਉਹਨਾਂ ਤੋਂ ਪਤਾ ਲੱਗਦਾ ਜਿਹੜੀ ਉਹਨਾਂ ਦੀ ਦੁਰਦਸ਼ਾ ਹੈਗੀ ਹੈ, ਜੋ ਹਾਲਾਤ ਆ, ਸੱਤ ਚੋਰੀ ਆ, ਸੱਤ ਤੇ ਪੱਖਾ ਨਹੀਂ ਹੈਗਾ ਰੂਮ ਦੇ ਅੰਦਰ, ਖਿੜਕੀਆਂ ਟੁੱਟੀਆਂ ਹੋਈਆਂ, ਤਾਲਾ ਲਾਉਣ ਵਾਸਤੇ ਯਾਨੀ ਕਿ ਵੀ ਕੁੰਡਾ ਵੀ ਬਰਾਬਰ ਨਹੀਂ ਹੈਗਾ। ਕੀ ਹਾਲਾਤ ਆ ਪੰਜਾਬ ਦੇ? ਕੀ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਅਸੀਂ ਲੋਕਾਂ ਨੂੰ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਅਸੀਂ ਚਾਹੇ ਪਿੰਡ ਦੇ ਆ, ਚਾਹੇ ਅਸੀਂ ਸਮਾਜ ਸੇਵੀ ਆ, ਚਾਹੇ ਅਸੀਂ ਲੀਡਰ ਆ, ਚਾਹੇ ਅਸੀਂ ਇਨਸਾਨੀਅਤ ਦਾ ਝੰਡਾ ਚੁੱਕ ਕੇ ਤੁਰ ਰਹੇ ਆ, ਲੱਖ ਦੀ ਲਾਹਨਤ ਆ ਸਾਡੇ ਲੋਕਾਂ ਦੇ ਉੱਤੇ।
ਹੂੰ
ਮੈਂ ਇਹੋ ਹੀ ਕਹਿਣਾ ਚਾਹੁੰਦਾ ਹੈਗਾ, ਮੈਨੂੰ ਸਿਰਫ ਹੋਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਿਰ ਇਹੋ ਗੱਲ ਕਹਿਣਾ ਚਾਹੁੰਦਾ
ਸਲਾਰੀਆ ਸਾਹਿਬ, ਤੁਹਾਡੇ ਨਾਲ ਮੈਡਮ ਵੀ ਆਏ ਨੇ, ਮੈਮ ਪਲੀਜ਼ ਨਾਲ ਆ ਜਾਓ। ਅਕਸਰ ਸਾਡੇ ਨਾਲ ਵਿਚਾਰਾਂ ਹੁੰਦੀਆਂ ਨੇ, ਮਾਤਾਵਾਂ ਇੱਥੇ ਹੋਰ ਵੀ ਬੈਠੀਆਂ ਨੇ, ਪਿੰਡ ਦੇ ਲੋਕ ਵੀ ਤੇ ਜਿੰਨੇ ਵੀ ਦਰਸ਼ਕ ਨੇ ਦੇਸ਼ਾਂ ਵਿਦੇਸ਼ਾਂ ਸੁਣ ਰਹੇ ਹੋਣਗੇ। ਅਸੀਂ ਨਾ ਸਗਨ ਅਪਸਗਨ ਨੂੰ ਬੜਾ ਮਹਿਸੂਸ ਕਰਦੇ ਹਾਂ ਵੀ ਅਸੀਂ ਆਏ ਹਾਂ, ਕਿਉਂ ਨਾ ਆਪਣੇ ਘਰ ਜਾਇਆ ਜਾਏ, ਕਿਉਂ ਨਾ ਸਿੱਧੇ ਘਰ ਨੂੰ ਚੱਲਿਆ ਜਾਵੇ, ਤੇ ਸਗਨਾਂ ਦੇ ਕੰਮ ਦੇ ਵਿੱਚ ਅਸੀਂ ਕਿੱਥੇ ਰੁਕ ਗਏ, ਕਿੱਥੇ ਬ੍ਰੇਕ ਮਾਰ ਲਏ। ਪਰ ਇਹਨਾਂ ਚੀਜ਼ਾਂ ਨੂੰ ਲੈ ਕੇ ਮੈਂ ਰਿਐਕਸ਼ਨ ਚਾਹਨਾ ਕਿ ਮੈਮ ਜੀ ਵੀ ਨਾਲ ਨੇ, ਮਤਲਬ ਕਿ ਕੋਈ ਰਿਐਕਸ਼ਨ ਆਇਆ ਹੋਵੇ ਮੈਮ ਵੱਲੋਂ ਵੀ।
ਨਾ, ਅਕਾਲ ਪੁਰਖ ਨੂੰ ਜਾਣ ਦੇਣੀ ਹੈ ਕਿ ਜੇ ਉਹਨਾਂ ਨੇ ਕੋਈ ਗੱਲ ਇਹ ਕਹੀ ਹੋਈ ਕਿ ਆਪਾਂ ਸਿੱਧੇ ਘਰ ਨੂੰ ਜਾਈਏ, ਨਹੀਂ, ਉਹ ਮੈਨੂੰ ਸਗੋਂ ਇਹ ਗੱਲ ਕਹਿ ਰਹੇ ਸੀ, ਫਲਾਣੀ ਚੀਜ਼ ਲੈ ਲਿਓ, ਫਲਾਣੀ ਚੀਜ਼ ਲੈ ਲਿਓ, ਫਲਾਣੀ ਚੀਜ਼ ਲੈ ਲਿਓ, ਉਹ ਵੀ ਲੈ ਲਿਓ।
ਹੂੰ ਜੀ।
ਸਹੀ ਹੈ। ਇਹ ਅੱਜ ਤੁਹਾਨੂੰ ਪਹਿਲੇ ਵਾਰੀ ਕਿਸੇ ਤੁਹਾਨੂੰ ਕੈਮਰੇ ਦੇ ਵਿੱਚ ਤੁਹਾਨੂੰ ਦਿਖ ਰਿਹਾ।
ਜੀ।
ਮੈਂ ਤੇ ਭਾਈ ਸਾਹਿਬ ਜੀ ਇਹ ਚੀਜ਼ਾਂ ਤੋਂ ਬਹੁਤ ਦੂਰ ਰਹਿੰਦਾ, ਕਿਉਂਕਿ ਸਾਡੀ ਇਹ ਆਦਤ ਨਹੀਂ ਹੈਗੀ। ਅਸੀਂ ਹੁਣ ਪਿੰਡ ਨੂੰ ਜਾਣਾ ਸੀ, ਮੈਨੂੰ ਕਹਿੰਦੇ ਮੈਂ ਗੱਡੀ 'ਚ ਬੈਠੇ ਰਹਿੰਦੇ ਸਹੀ। ਸੋ ਗੱਡੀ ਉਧਰ ਪਿੱਛੇ ਖੜੀ ਸੀਗੀ ਤੇ ਮੈਂ ਕਿਹਾ ਚਲੋ ਤੁਸੀਂ ਆ ਜਾਓ, ਕੋਈ ਗੱਲ ਨਹੀਂ। ਮੈਂ ਕਿਹਾ ਪੰਜ ਦਸ ਮਿੰਟ ਲੱਗਣੇ ਆ, ਉਸ ਪਰਿਵਾਰ ਨਹੀਂ ਵੀ ਹੈਗਾ, ਉਹਨਾਂ ਦੇ ਆਂਢ ਗੁਆਂਢ ਨੂੰ ਅਸੀਂ ਮਿਲ ਕੇ ਨਿਕਲ ਜਾਂਦੇ ਹਾਂ।
ਜੀ।
ਦੁੱਖ ਹੋਇਆ ਕਿ ਜਿਸ ਵਾਸਤੇ ਬੱਚੇ ਵਾਸਤੇ ਅਸੀਂ ਜਿਹਦੀ ਜਾਨ ਰੱਬ ਦੇ ਹੱਥ 'ਚ, ਬਚਾਉਣਾ ਉਹਨੂੰ ਰੱਬ ਨੇ ਸੀਗਾ, ਲੇਕਿਨ ਅਸੀਂ ਕੀ ਕਰ ਰਹੇ ਹਾਂ, ਰੱਬ ਕੀ ਕਰ ਰਿਹਾ, ਇਹ ਕਲਯੁਗ ਨਹੀਂ ਹੈਗਾ।
ਪਹਿਲ ਚੈਰੀਟੇਬਲ ਟਰਸਟ ਹਮੇਸ਼ਾ ਹੀ ਜੀਵਨ ਦਾਨ ਦਿੰਦੀ ਹੈ ਤੇ ਤੁਸੀਂ ਗਰੀਬਾਂ ਦੇ ਲਈ ਕਿਸੇ ਫਰਿਸ਼ਤੇ ਤੋਂ ਘੱਟ ਹੈ ਵੀ ਨਹੀਂ। ਔਰ ਇਹ ਜਿਵੇਂ ਹੀ ਇੱਥੇ ਆਸ-ਪਾਸ ਬਹੁਤ ਸਾਰੇ ਹੋਰ ਵੀ ਨਗਰ ਦੇ ਲੋਕ ਵਸਦੇ ਹੋਣਗੇ, ਸਮਾਜ ਸੇਵੀ ਵੀ ਬੜੇ ਵਸਦੇ ਹੋਣਗੇ, ਕਿਸੇ ਨੇ ਸਾਰ ਨਹੀਂ ਲਈ ਇੱਥੋਂ ਦੀ। ਅਗਰ ਆਏ ਨੇ ਤਾਂ ਹੁਣ jogindersingh salaria ਤੁਸੀਂ ਆਪ ਹੀ ਆਏ। ਪਰ ਇਹ ਤੋਂ ਇਲਾਵਾ ਮੈਂ ਇਲਾਜ ਦਾ ਵੀ ਤੁਸੀਂ ਕਮਿਟਮੈਂਟ ਕਰ ਬੈਠੇ ਸੀ, ਡਾਕਟਰਾਂ ਤੋਂ ਅਪਾਇੰਟਮੈਂਟ ਵੀ ਲੈ ਬੈਠੇ ਸੀ।
ਦੇਖੋ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮਹਾਰਾਜ ਸਭ ਨੂੰ ਸੁਮੱਤ ਬਖਸ਼ੇ, ਸਾਰੇ ਲੋਕ ਮੇਰੇ ਨਾਲੋਂ ਜ਼ਿਆਦਾ ਬੁੱਧੀਮਾਨ ਆ ਔਰ ਪਤਾ ਨਹੀਂ ਉਹ ਮੇਰੇ ਤੋਂ ਬਹੁਤ ਅੱਗੇ ਵੱਧ ਕੇ ਯਾਨੀ ਕਿ ਵੀ ਇਨਸਾਨੀਅਤ ਦੀ ਸੇਵਾ ਕਰ ਰਹੇ ਆ, ਲੇਕਿਨ ਬਦਕਿਸਮਤੀ ਇਸ ਪਰਿਵਾਰ ਦੀ ਕਿ ਇੱਥੋਂ ਤੱਕ ਨਜ਼ਰ ਕਿਉਂ ਨਹੀਂ ਗਈ ਮੇਰੇ ਸੱਜਣਾ ਦੀ, ਮੇਰੇ ਭਰਾਵਾਂ ਦੀ, ਕਿ ਉਹ ਬੱਚਾ ਇਸ ਦੁਨੀਆ ਤੋਂ ਬਿਨਾਂ ਦੁਨੀਆ ਵੇਖੇ ਚਲਾ ਗਿਆ।
ਜੀ। ਹੂੰ
ਯਾਨੀ ਕਿ ਅਜੇ ਉਹਨੇ ਦੁਨੀਆ ਵੇਖਣੀ ਸੀ, ਉਹਦੀ ਉਮਰ ਜੋ ਸੁਣਨ ਨੂੰ ਮਿਲਦੀ ਕਿ ਗਿਆਰਾਂ ਤੋਂ ਬਾਰਾਂ ਤੇਰਾਂ ਸਾਲ ਉਮਰ ਸੀਗੀ। ਤੇ ਅਸੀਂ ਇਹ ਸੋਚਿਆ ਕਿ ਚਲੋ ਮਾਂ-ਬਾਪ ਦੀਆਂ ਅੱਖਾਂ ਦਾ ਤਾਰਾ ਹੁੰਦਾ ਪੁੱਤਰ, ਤੇ ਅਸੀਂ ਕਿਸੇ ਦਾ ਪੁੱਤ ਬਚਾਈਏ, ਰੱਬ ਸਾਡੇ ਬੱਚਿਆਂ ਨੂੰ ਯਾਨੀ ਕਿ ਕੋਈ ਦੁਆਵਾਂ ਦਊਗਾ। ਅਸੀਂ ਤੇ ਇਸ ਚੀਜ਼ ਨੂੰ ਸੋਚ ਕੇ ਆਏ ਹਾਂ। ਅਸੀਂ ਕਿਸੇ ਨੂੰ ਕ੍ਰਿਟੀਸਾਈਜ਼ ਕਿਉਂ ਕਰਨਾ? ਉਹਦਾ ਰੀਜ਼ਨ ਇਹ ਹੈ ਕਿ ਨਾ ਤੇ ਸਮਾਜ ਸੇਵੀ ਹੋਣ ਦੇ ਉੱਤੇ ਹੀ ਕੋਈ ਸੇਵਾਵਾਂ ਹੁੰਦੀਆਂ। ਸੇਵਾ ਬੜੀ ਵੱਡੀ ਆ, ਲੇਕਿਨ ਮੈਂ ਇਹ ਗੱਲ ਕਰਨਾ ਕਿ ਜੇ ਅਸੀਂ ਕਿਸੇ ਨੂੰ ਗਰੀਬ ਕਹਿੰਦੇ ਹਾਂ, ਮੈਨੂੰ ਲੱਗਦਾ ਕਿ ਅਸੀਂ ਬਹੁਤ ਤੋਹੀਨ ਕਰਦੇ ਹਾਂ ਉਸ ਰੱਬ ਦੀ, ਕਿਉਂਕਿ ਰੱਬ ਦੇ ਘਰ ਦੇ ਵਿੱਚ ਕੋਈ ਗਰੀਬ ਨਹੀਂ। ਉਹਨੇ ਦੁਨੀਆ ਦੇ ਉੱਤੇ ਹਰ ਇਨਸਾਨ ਨੂੰ ਆਪਣੇ ਜੈਸਾ ਬਣਾ ਕੇ ਭੇਜਿਆ, ਆਪ ਉਹਦੇ ਵਿੱਚ ਉਹ ਬਿਰਾਜਮਾਨ ਹੈਗਾ। ਅਸੀਂ ਇਹ ਗੱਲ ਨਾ ਕਹੀਏ, ਅਸੀਂ ਇੰਨੀ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਇਹ ਕਰਮਾਂ ਦਾ ਹਿਸਾਬ ਕਿਤਾਬ ਹੈ, ਇਹ ਕਰਮਾਂ ਸੰਦੜਾ ਖੇਤ ਹੈ। ਲੇਕਿਨ ਰੌਲਾ ਇਸ ਗੱਲ ਦਾ ਹੈਗਾ ਕਿ ਇਹ ਕਲਯੁਗ ਬਹੁਤ ਜੋਬਨ ਤੇ ਹੈ ਔਰ ਇੱਥੇ ਇਨਸਾਨੀਅਤ ਮਰ ਚੁੱਕੀ ਸਾਡੀ। ਅੱਜ ਹੋਲੀ ਦਾ ਮਹੱਲਾ, ਹੋਲੀ ਦੀਆਂ ਮੁਬਾਰਕਾਂ, ਸਾਡੇ ਵੀਰਾਂ ਲੰਗਰ ਵੀ ਲਾਏ ਆ। ਲੋਕੀ ਤੁਸੀਂ ਵੇਖੋ ਕਿ ਇੰਨੀ ਤੇਜ਼ੀ ਦੇ ਨਾਲ ਦੁਨੀਆ ਅੱਗੇ ਵਧ ਰਹੀ ਹੈ, ਲੇਕਿਨ ਇਹਨਾਂ ਦੀ ਦੁਨੀਆ ਤੇ ਖਤਮ ਹੋ ਗਈ, ਇਹਨਾਂ ਦਾ ਤੇ ਜਹਾਨ ਇਹ ਆਏ ਇਹ ਸਮਾਂ ਖਤਮ ਹੋ ਗਿਆ ਮਾਂ-ਬਾਪ ਦਾ।
ਜੀ।
ਲੇਕਿਨ ਅਸੀਂ ਅਗਰ ਸਾਡੇ ਹੀ ਸੱਟ ਲੱਗੇ ਤੇ ਅਸੀਂ ਦਰਦ ਕਰੀਏ, ਜੇ ਕਿਸੇ ਦੇ ਸੱਟ ਲੱਗੇ ਤੇ ਅਸੀਂ ਕਿਉਂ ਦਰਦ ਨਹੀਂ ਹੁੰਦੀ?
ਸਲਾਰੀਆ ਸਾਹਿਬ, ਤੁਸੀਂ ਕੁਛ ਇਹਨਾਂ ਦੀ ਮਾਲੀ ਮਦਦ ਵੀ ਕਰਨਾ ਚਾਹੁੰਦੇ ਸੀ, ਆਰਥਿਕ ਤੌਰ ਤੇ ਵੀ ਮਦਦ ਕਰਨੀ ਸੀ ਤੁਸੀਂ, ਮੇਰੇ ਖਿਆਲ ਅੱਜ ਪਰਿਵਾਰ ਨਾ ਹੋਣ ਕਰਕੇ ਦੁਬਾਰਾ ਉਹ ਆਰਥਿਕ ਮਦਦ ਵਾਸਤੇ ਜ਼ਰੂਰ ਤੁਸੀਂ ਆਓਗੇ ਉਹਨਾਂ।
ਹਾਂ, ਬਿਲਕੁਲ ਬਿਲਕੁਲ, ਅਸੀਂ ਤੇ ਪਤਾ ਹੀ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਪਰਿਵਾਰ ਨਾਲ ਸੰਪਰਕ ਹੀ ਨਹੀਂ ਹੋ ਪਾਇਆ।
ਹੂੰ
ਅਸੀਂ ਤੇ ਸਿੱਧੇ ਆ ਗਏ, ਅਸੀਂ ਕਿਹਾ ਵੀ ਚਲੋ ਉੱਥੇ ਪਰਿਵਾਰ ਦੇ ਨਾਲ। ਜਦੋਂ ਆ ਕੇ ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ 'ਚ ਲਿਫਾਫੇ ਵੇਖੇ, ਜਦੋਂ ਇਹ ਹਾਲਾਤ ਵੇਖੇ, ਜਦੋਂ ਕਰਿਆਨੇ ਵਾਲੀ ਦੁਕਾਨ ਤੇ ਪਤਾ ਲੱਗ ਗਿਆ ਕਿ ਉਹ ਬੱਚਾ ਚਲਾ ਗਿਆ, ਤੇ ਮੈਂ ਤੇ ਉੱਥੇ ਰੁਕ ਗਿਆ, ਜਿਸ ਤਰ੍ਹਾਂ ਇੱਕ ਬੰਦੇ ਦੀ ਧੜਕਣ ਰੁਕ ਜਾਂਦੀ ਹੈਗੀ ਵੀ ਆਹ ਕੀ ਹੋਇਆ ਹੈਗਾ, ਰੱਬ ਕਿਹੜੇ ਰੰਗਾਂ 'ਚ ਰਾਜੀ ਹੈ।
ਜੀ ਬਿਲਕੁਲ।
ਔਰ ਦੇਖੋ, ਮੈਂ ਇਹੋ ਹੀ ਗੱਲ ਕਹਿਣਾ ਚਾਹੁੰਦਾ ਹੈਗਾ, ਕਹਿੰਦੇ ਇੱਥੇ ਬੈਠ ਕਿਸੇ ਨੇ ਨਹੀਂ ਰਹਿਣਾ, ਇਹ ਮੇਲਾ ਦੋ ਦਿਨ ਦਾ, ਕਿਹਨੂੰ ਤੁਸੀਂ ਯਾਨੀ ਕਿ ਵੀ ਚੱਕਰਾਂ 'ਚ ਪਾਓਗੇ, ਇਹ ਦੁਨੀਆ ਹੀ ਚੱਕਰਾਂ 'ਚ ਫਿਰਨ ਡਈ ਹੈਗੀ ਆ। ਲੇਕਿਨ ਰੱਬ ਤੋਂ ਡਰੋ, ਰੱਬ ਦੀ ਮਾਰ ਤੋਂ ਡਰੋ, ਰੱਬ ਬੜਾ ਡਾਢਾ ਹੈਗਾ, ਉਹ ਬੜਾ ਬੇਅੰਤ ਆ। ਉਹ ਫਿਰ ਇਹੋ ਹੀ ਗੱਲ ਹੋ ਗਈ ਕਿ ਰੱਬ, ਯਾਨੀ ਕਿ ਅਸੀਂ ਤੇ ਆਪਣੇ ਆਪ ਨੂੰ ਕੋਈ ਖੱਬੀ ਖਾਨ ਨਹੀਂ ਕਹਿੰਦੇ, ਲੇਕਿਨ ਰੱਬ ਨੇ ਮੌਕਾ ਵੀ ਨਹੀਂ ਦਿੱਤਾ।
ਸਲਾਰੀਆ ਸਾਹਿਬ ਕਹਿੰਦੇ ਨੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਔਰ ਇਸ ਪਰਿਵਾਰ ਦੀ ਉਸ ਮਾਤਾ ਨੇ ਜਾਂ ਉਸ ਬੀਬੀ ਨੇ ਪਤਾ ਨਹੀਂ ਕਿੰਨੇ ਕੁ ਸੱਚੇ ਹਿਰਦੇ ਦੇ ਨਾਲ ਅਰਦਾਸ ਦੁਆ ਕੀਤੀ ਹੋਣੀ ਉਸ ਪਰਮਾਤਮਾ ਅੱਗੇ, ਔਰ ਉਹ ਪ੍ਰਵਾਨ ਹੋਈ। ਪਰਮਾਤਮਾ ਪ੍ਰਭ ਬੋਲੇ ਕਾਇਆ ਕੇ ਓਲੇ, ਕਾਇਆ ਬਿਨਾ ਪ੍ਰਭ ਕੈਸੇ ਬੋਲੇ। ਰੱਬ ਆਪ ਤੇ ਨਹੀਂ ਆਂਦਾ, ਪਰ ਰੱਬ ਕਿਸੇ ਨਾ ਕਿਸੇ ਚ ਰੂਪ ਦੇ ਵਿੱਚ ਪਹੁੰਚ ਜ਼ਰੂਰ ਜਾਂਦਾ ਹੈ। ਤਾਂ ਤੁਸੀਂ ਪਰਮਾਤਮਾ ਵੱਲੋਂ ਭੇਜੇ ਹੋਏ ਕਿਸੇ ਫਰਿਸ਼ਤੇ ਤੋਂ ਘੱਟ ਵੀ ਨਹੀਂ, ਤੋ ਇਸ ਪਰਿਵਾਰ ਦੇ ਲਈ ਰੱਬ ਤੋਂ ਘੱਟ ਵੀ ਨਹੀਂ ਤੁਸੀਂ, ਕਿਉਂਕਿ ਇੱਥੇ ਹੋਰ ਤੇ ਕੋਈ ਪਹੁੰਚਿਆ ਨਹੀਂ ਤੇ jogindersingh salaria Dubai ਤੋਂ ਸਿੱਧੇ ਇੱਥੇ ਪਹੁੰਚ ਜਾਂਦੇ ਨੇ।
ਜੋ ਵੀ ਮੇਰੇ ਪਿੱਛੇ ਇੱਕ ਇਸ ਪਾਸੇ ਨੂੰ ਹੋਰ ਸਪੋਰਟ ਕਰਨੀ ਪਰਿਵਾਰ ਦੀ ਤਰਫੋਂ, ਇਹ ਬਹੁਤ ਵੱਡੀ ਇਹਨਾਂ ਦੀ ਸਪੋਰਟ ਆ, ਕਿਉਂਕਿ ਇਹਨਾਂ ਤੋਂ ਬਿਨਾਂ ਮੈਂ ਹੋ ਸਕਦਾ ਸੀ ਕਿ ਇੰਨਾ ਟਾਈਮ ਨਾ ਦੇ ਸਕਦਾ।
ਸਪੋਰਟ, thank you
ਮੈਂ ਇਹ ਗੱਲ ਕਹਿਣਾ ਚਾਹੁੰਦਾ ਜ਼ਰੂਰ ਅਕਾਲ ਪੁਰਖ ਨੂੰ ਕਿ ਰੱਬ ਹਰ ਇੱਕ ਦੀ ਸੋਚ ਉਸ ਦੇ ਪਰਿਵਾਰ ਦੀ ਇਸ ਤਰ੍ਹਾਂ ਦੀ ਦਵੇ।
ਜੀ।
ਮੈਂ ਹੁਣੇ ਬੰਗਲਾਦੇਸ਼ ਤੋਂ ਆਇਆ, ਤੁਹਾਨੂੰ ਪਤਾ ਕਿਤੇ ਪਾਕਿਸਤਾਨ, ਕਿਤੇ ਅਫਗਾਨਿਸਤਾਨ, ਕਿਤੇ ਬੰਗਲਾਦੇਸ਼, ਕਦੀ ਕਿਤੇ ਕਦੀ ਕਿਤੇ। ਮੈਨੂੰ ਮੇਰੇ ਲਈ ਕੋਈ ਕਾਸਟ ਕਰੀਡ ਮੈਟਰ ਨਹੀਂ ਕਰਦੀ। ਮੈਂ ਸਿਰਫ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਨਹੀਂ, ਇਨਸਾਨੀਅਤ ਸਰਬੋਪਰੀ ਹੈ, ਹਰ ਧਰਮ ਦਾ ਸਤਿਕਾਰ ਕਰੋ।
ਜੀ ਜੀ
ਜੇ ਅਸੀਂ ਵਾਕਈ ਹੀ ਰੱਬ ਨੂੰ ਪਿਆਰ ਕਰਦੇ ਹਾਂ, ਰੱਬ ਨੇ ਜਿੱਥੇ ਜਿੱਥੇ ਸਾਨੂੰ ਭੇਜਿਆ ਉਹਦਾ ਸ਼ੁਕਰਾਨਾ ਕਰੀਏ। ਕਿਸੇ ਧਰਮ 'ਚ ਭੇਜਿਆ, ਉਹ ਹਰ ਧਰਮ ਦੇ ਉੱਤੇ ਬਰਾਬਰ ਦੀ ਸਾਡੇ ਉੱਤੇ ਅਸ਼ੀਰਵਾਦ ਦੇ ਕੇ ਰੱਖਿਆ, ਉਹਦਾ ਯਕੀਨ।
ਬਹੁਤ ਬਹੁਤ ਸ਼ੁਕਰੀਆ ਸਲਾਰੀਆ ਸਾਹਿਬ। ਅਸੀਂ ਆ ਪਿੰਡ ਵਾਲਿਆਂ ਤੋਂ ਵੀ ਪੁੱਛਾਂਗੇ, ਤੁਹਾਡੇ ਪਿੰਡ ਦੇ ਵਿੱਚ ਪਹਿਲੀ ਵਾਰੀ ਸਰਦਾਰ jogindersingh salaria P C T Pahal charitable trust ਹੈ, ਉਹਦੇ ਫਾਊਂਡਰ ਨੇ, ਸੇਵਾਦਾਰ ਨੇ, ਇਹ ਪਹਿਲੀ ਵਾਰੀ ਆਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਆਹ ਟਾਈਮ ਕੱਢ ਕੇ ਸਾਨੂੰ ਇਹ ਮੌਕਾ ਦਿੱਤਾ ਹੁੰਦਾ।
ਹੂੰ
ਇਹਦੋਂ ਪਰੇ ਤੇ ਹੋਰ ਕੋਈ ਗੱਲ ਹੀ ਨਹੀਂ ਅਸੀਂ ਕਰ ਸਕਦੇ ਜੀ। ਅਜੇ ਤੱਕ ਇਹਨਾਂ ਤੋਂ ਬਗੈਰ ਪਿੰਡ ਦੇ ਵਿੱਚ ਕੋਈ ਨਹੀਂ ਆਇਆ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੌਕਾ ਵੇਖ ਕੇ ਮੌਕਾ ਵੇਖਿਆ।
ਜੀ।
ਸਾਰਿਆਂ ਨੂੰ, ਇਹਨਾਂ ਬੱਚਿਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਕਿੰਨੇ ਇਹਨਾਂ ਦੇ ਆਉਣ ਨਾਲ ਤਸੱਲੀ ਹੋਈ ਹੈ, ਕਿੰਨੇ ਬੱਚਿਆਂ ਦੇ ਨਾਲ ਇਹਨਾਂ ਦਾ ਪਿਆਰ ਵਧਿਆ ਜੀ।
ਜੀ ਜੀ
ਤਾਂ ਅਸੀਂ ਵੀ ਇਹਨਾਂ ਅੱਗੇ ਰੱਬ ਦੇ ਅੱਗੇ ਅਰਦਾਸ ਕਰਾਂਗੇ, ਰੱਬਾ ਇਹਨਾਂ ਨੂੰ ਬਹੁਤੀ ਬਹੁਤੀ ਹੋਰ ਉਮਰ ਕਰੇ।
ਜੀ ਭੈਣ ਜੀ, ਕੀ ਨਾਂ ਤੁਹਾਡਾ?
ਹਾਂ, ਮੇਰਾ ਨਾਂ ਸੱਤਿਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਰਦਾਰ jogindersingh salaria ਜੀ ਪਹੁੰਚੇ ਨੇ ਔਰ ਮੇਰੇ ਖਿਆਲ ਹੈ ਕਿ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਉਹਨਾਂ ਨੇ।
ਹਾਂਜੀ, ਮੈਂ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ ਵੀ ਇਹ ਇਸ ਵੇਲੇ ਪਰਮੇਸ਼ਰ ਨੇ ਇਹਨਾਂ ਨੂੰ ਨਾ ਫਰਿਸ਼ਤਾ ਬਣਾ ਕੇ ਇੱਥੇ ਸਾਡੇ ਕੋਲ ਭੇਜਿਆ ਵਾ ਇਹਨਾਂ ਗਰੀਬ ਜਨਤਾ ਲਈ ਮਦਦ ਕਰਨ ਲਈ।
ਹੂੰ
ਤੇ ਬਹੁਤ ਇਹਨਾਂ ਨੇ ਮਤਲਬ ਇਸ ਗੱਲ ਨੂੰ ਫੀਲ ਕੀਤਾ, ਬੜਾ ਦੁੱਖ ਇਹਨਾਂ ਨੇ ਆਪਣਾ ਮਨਾਇਆ ਵਾ ਵੀ ਮੈਂ ਪਹੁੰਚਣ ਤੋਂ ਪਹਿਲੇ ਇਹ ਬੱਚੇ ਨੂੰ ਮਤਲਬ ਰੱਬ ਲੈ ਗਿਆ ਵਾ, ਮੈਨੂੰ ਮੌਕਾ ਨਹੀਂ ਮਿਲਿਆ। ਪਰ ਅਜੇ ਤੱਕ ਮਤਲਬ ਕਦੀ ਕਿਸੇ ਨੇ ਨਹੀਂ ਇਸ ਪਿੰਡ ਦੇ ਵਿੱਚ ਕਿਸੇ ਗਰੀਬ ਦੀ ਮਦਦ ਕੀਤੀ। ਜੇ ਕੋਈ ਮੰਗੇ ਵੀ ਕਿਸੇ ਕੋਲ ਕੋਈ ਪੰਜ ਚਾਰ ਸੌ ਰੁਪਈਆ, ਕੋਈ ਕਹਿ ਦਿੰਦਾ ਸਾਡੇ ਕੋਲ ਹੈ ਹੀ ਨਹੀਂ ਆ। ਤੇ ਔਖਾ ਬਹੁਤ ਟਾਈਮ ਕੱਢਦੇ ਨੇ ਘਰ ਪਰਿਵਾਰ। ਇਹ ਜੇ ਜਿਹੜੀ ਜਿਹਦਾ ਬੇਟਾ ਇਸ ਤਰ੍ਹਾਂ ਹੋਇਆ ਨਾ, ਇਹ ਆਪਣਾ ਮਤਲਬ ਬਾਹਰੋਂ ਕਮਾ ਕੇ ਲਿਆ ਕੇ, ਕਿਸੇ ਦੇ ਭਾਂਡੇ ਮਾਂਜ ਕੇ, ਕਿਸੇ ਦਾ ਪੋਚਾ ਲਾ ਕੇ, ਜੋ ਵੀ ਲਿਆਉਂਦੀ ਸੀ ਮੰਗ ਮੁੰਗ ਕੇ, ਉਹਦੇ ਆਣ ਕੇ ਬੱਚੇ ਦੇ ਮੂੰਹ 'ਚ ਪਾਉਂਦੀ ਸੀਗੀ, ਉਹਨੂੰ ਲਿਆ ਕੇ ਦਿੰਦੀ। ਕਈ ਵਾਰ ਜਿੱਦਣ ਉਹਦੀ ਡੈਥ ਹੋਣੀ ਸੀਗੀ, ਉਸ ਦਿਨ ਉਸ ਵੇਲੇ ਉਹਦੇ ਕੋਲ ਦੁੱਧ ਦਾ ਘੁੱਟ ਵੀ ਨਹੀਂ ਹੈਗਾ। ਤੇ ਉਹਨੇ ਬਾਅਦ 'ਚ ਕਿਹਾ, ਕਹਿੰਦੀ ਬੀਬੀ ਅੱਜ ਮੇਰੇ ਕੋਲ ਦੁੱਧ ਹੈ ਨਹੀਂ, ਮੈਂ ਦੁੱਧ ਖਣ ਬੱਚੇ ਨੂੰ ਚਾਹ ਨਹੀਂ ਦਿੱਤੀ। ਮੈਂ ਤੂੰ ਕਿਉਂ ਨਹੀਂ ਦਿੱਤੀ? ਮੈਂ ਤੂੰ ਸਾਡੇ ਕੋਲ ਦੁੱਧ ਮੰਗ ਲੈਂਦੀ ਆਂ, ਗਲਾਸੀ ਦੁੱਧ ਦੀ ਦੇ ਦਿੰਦੇ, ਫਿਰ ਕੀ ਸੀਗਾ? ਕਹਿੰਦੀ ਬੀਬੀ ਮੇਰੇ ਦਿਮਾਗ 'ਚ ਗੱਲ ਆਈ ਨਹੀਂ ਆ ਵੀ ਮੈਂ ਤੁਹਾਡੇ ਕੋਲ ਹੀ ਮੰਗ ਲਾਂ। ਕਹਿੰਦੀ ਉਸ ਵੇਲੇ ਮੈਨੂੰ ਦੁੱਧ ਦਾ ਘੁੱਟ ਵੀ ਨਹੀਂ ਹੈਗਾ ਜਿਸ ਦਿਨ ਉਹ ਬੱਚੇ ਦੀ ਡੈਥ ਹੋਈ। ਉਹ ਇਹ ਖਾਣਾ ਪੀਣਾ ਤਾਂ ਛੱਡ ਗਿਆ ਸੀਗਾ ਤੇ ਇਹ ਐਡਾ ਸਾਰਾ ਬੱਚਾ ਸੀਗਾ।
ਅੱਛਾ, ਇਹ ਜਦੋਂ ਭੋਗ ਸੀ ਤੇ ਭੋਗ ਦੇ ਉੱਤੇ ਵੀ ਪਤਾ ਚੱਲਿਆ ਕਿ ਇਦਾਂ ਹੀ ਭੈਣ ਭਰਾਵਾਂ ਨੇ ਫੜ ਫੁੜ ਕੇ ਮਦਦ ਕੀਤੀ।
ਹਾਂਜੀ,
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਕੀਤੀ ਹੈ, ਅਸੀਂ ਨਾਲ ਖੁਦ ਹੋ ਕੇ ਕੀਤੀ ਹੈ। ਇਸ ਤਰ੍ਹਾਂ ਭੈਣ ਭਰਾਵਾਂ ਨੇ ਮਦਦ ਕੀਤੀ ਉਹਦੀ।
ਜੀ,
ਕਿਸੇ ਨੇ ਆਟਾ ਦੇ ਦਿੱਤਾ, ਕਿਸੇ ਨੇ ਚੌਲ ਦੇ ਦਿੱਤੇ, ਕਿਸੇ ਨੇ ਕੁਛ ਕਰਤਾ, ਕਿਸੇ ਨੇ ਦੁੱਧ ਲਿਆਤਾ।
ਤੁਹਾਡੀ ਬਦੌਲਤ।
ਭਾਜੀ ਭਾਜੀ ਮੇਰੇ ਤੋਂ ਵੱਧ ਕੇ ਆਏ ਨੇ ਜਿਹੜੇ ਆਏ ਨੇ, ਮੇਰੇ ਤੋਂ ਵੱਧ ਕੇ ਆਏ ਨੇ।
ਨਹੀਂ, ਫਿਰ ਵੀ ਤੁਹਾਡੀ ਅਸੀਂ
ਵੇਖੋ, ਖਬਰ ਤੋਂ ਚੱਲਣ ਤੋਂ ਬਾਅਦ ਬਹੁਤ ਸਾਰੇ ਇੱਥੇ ਲੋਕ ਪਿੰਡ ਦੇ ਰਹਿੰਦੇ ਨੇ, ਮੋਹਤਬਰ ਨੇ, ਸਰਪੰਚ ਨੇ, ਉਹਨਾਂ ਨੇ ਨਹੀਂ ਸੋਚਿਆ ਇਸ ਤੱਕ ਜਾਈਏ। ਇਹ ਦੁਬਈ ਤੋਂ ਆ ਗਏ ਨੇ ਜਾਂ ਬਾਹਰੋਂ ਆਏ ਨੇ, ਬੰਗਲਾਦੇਸ਼ ਤੋਂ, ਜਿੱਥੋਂ ਹੈ ਨਾ ਇਹ।
ਬਿਲਕੁਲ ਆਪਾਂ ਆਪਾਂ ਇਹ ਇਹ ਤੋਂ ਮੋਹਰ ਅਸੀਂ ਇਹਨਾਂ ਤੋਂ ਵਾਕਿਆ ਹੀ ਤੁਹਾਡੇ ਪਿੰਡ 'ਚ ਸ਼ਾਹੂਕਾਰ ਕੋਲ ਹੈਗਾ ਕਿ ਸਭ ਇਦਾਂ ਦੇ ਨੇ ਤਗੜੇ?
ਸਾਰੇ ਸਾਹੂਕਾਰ ਹੀ ਹੈ ਜੀ, ਤਗੜੇ।
ਅੱਛਾ
ਹਾਂਜੀ, ਪਰ ਕੋਈ ਇੰਨੇ ਸਾਹੂਕਾਰ ਨੇ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਆਪਣੀ ਮਾਇਆ ਦਾ, ਤੇ ਇਹ ਆ ਵੀ ਕੋਈ ਰੁਪਈਆ ਦਸ ਨਹੀਂ ਦੇ ਸਕਦਾ ਕਿਸੇ ਨੂੰ।
ਨਹੀਂ ਦੇ ਸਕਦੇ।
ਅੱਛਾ, ਰੱਬ ਨੇ ਉਹਨਾਂ ਨੂੰ ਮਾਇਆ ਦਿੱਤੀ, ਜਿਗਰਾ ਨਹੀਂ ਦਿੱਤਾ,
ਹਾਂਜੀ,
ਹਾਂਜੀ, ਜਿਗਰਾ ਨਹੀਂ।
ਜਿਗਰਾ ਨਹੀਂ ਦਿੱਤਾ ਜੀ, ਨਾ ਨਾ ਜੀ ਨਾ।
ਹੌਸਲਾ ਨਹੀਂ ਦਿੱਤਾ ਵੀ ਕਿਸੇ ਦੀ ਸੇਵਾ ਕਰੀਏ, ਕੋਈ ਨੇਕੀ ਕਰ ਲਈਏ, ਕੋਈ ਪੁੰਨ ਕਰ ਲਈਏ।
ਜੇ ਕੋਈ ਪੰਜ ਸੌ ਦੇਗਾ ਤਾਂ ਉਹਨੇ ਆਖਣਾ ਇੰਨਾ ਵਿਆਜ ਲੱਗਣਾ।
ਅੱਛਾ,
ਹਾਂਜੀ,
ਹਾਂਜੀ, ਵਿਆਜ ਨਾਲ ਪੈਸੇ ਇੱਥੇ ਮਿਲਦੇ ਜੇ, ਭਾਵੇਂ ਤੁਸੀਂ
ਮੁਰਦਿਆਂ ਕੋਲ ਵੀ ਪੈਸੇ ਲੈ ਲੈਣ।
ਮੈਂ ਨਾ ਪੁੱਛੋ ਹੀ ਕੋਈ ਨਾ ਜੀ।
ਦਸ ਰੁਪਈਏ ਦੇ ਵਿਆਜ ਲੈ ਲਓ, ਭਾਵੇਂ ਪੰਦਰਾਂ ਰੁਪਈਏ ਦੇ ਵਿਆਜ।
ਜੀ ਜੀ।
ਹਾਂਜੀ।
ਸੋ ਅਸੀਂ ਇਹ ਆਖਰ ਦੇ ਵਿੱਚ ਇਹ ਜ਼ਰੂਰ ਦੱਸ ਦਿੰਨੇ ਆ ਕਿ ਇਸ ਵੇਲੇ ਆ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਪੱਖਾ ਵੀ ਹੈ, ਔਰ ਇਹਦੇ ਵਿੱਚ ਬਾਕੀ ਜਿੰਨਾ ਵੀ ਤੁਸੀਂ ਟੇਬਲ ਭਰਿਆ ਦੇਖ ਰਹੇ ਹੋ ਪੂਰੇ ਦਾ ਪੂਰਾ, ਇਹਦੇ ਨਾਲ ਰਸੋਈ ਦਾ ਸਮਾਨ ਵੀ ਹੈ, ਜਿੰਨਾ ਰਾਸ਼ਨ ਹੈ ਉਹ ਵੀ ਹੈ ਤੇ ਬਾਕੀ ਹੋਰ ਵੀ ਬਹੁਤ ਸਾਰਾ ਐਸਾ ਸਮਾਨ ਹੈ ਜਿਹੜਾ ਸਮਾਨ ਅਸੀਂ ਲਿਆਂਦਾ ਤੇ ਬੜੇ ਇੱਥੇ ਚਾਅ ਦੇ ਨਾਲ ਸੀ। ਸਰਦਾਰ jogindersingh salaria ਨੇ ਬੱਚੇ ਨੂੰ ਮਿਲਣ ਆਏ ਸੀ, ਪਿਆਰ ਦੇਣ ਆਏ ਸੀ, ਆਰਥਿਕ ਤੌਰ ਤੇ ਮਦਦ ਵੀ ਕਰਨ ਆਏ ਸੀ, ਬਹੁਤ ਵੱਡੀ ਮਦਦ ਕਰਨ ਵਾਸਤੇ ਵੀ ਆਏ ਸੀ, ਵੀਲ ਚੇਅਰ ਵੀ ਲੈ ਕੇ ਆਏ ਨੇ, ਸਾਮਾਨ ਸਾਰਾ ਕੁਝ ਲੈ ਕੇ ਆਏ ਨੇ। ਪਰ ਉਹ ਬੱਚਾ ਜਿਹਨੂੰ ਇਹ ਸੇਵਾ ਸ਼ਾਇਦ ਜਿਹੜੀ ਸੀ ਸਾਡੀ ਉਹਦੇ ਲੇਖੇ ਨਹੀਂ ਲੱਗ ਸਕੀ ਔਰ ਇਹ ਸੇਵਾ ਪ੍ਰਵਾਨ ਨਹੀਂ ਹੋ ਸਕੀ। ਪਰ ਇਹ ਪਰਿਵਾਰ ਦੇ ਲਈ ਅਸੀਂ ਬਹੁਤ ਕੁਝ ਪੀਸੀਟੀ ਪਹਿਲ ਚੈਰੀਟੇਬਲ ਟਰਸਟ ਵੱਲੋਂ ਇੱਥੇ ਉਹਨਾਂ ਨੂੰ ਦੇ ਕੇ ਜਾ ਰਹੇ ਨੇ ਸਰਦਾਰ jogindersingh salaria ਔਰ ਨਗਰ ਵਾਸੀ ਇਹਨਾਂ ਨੂੰ। ਫਿਰ ਕਵਾਂਗਾ ਲਵ ਜੀ, ਤੁਸੀਂ ਇੱਧਰੋਂ ਜਰਾ ਇਸ ਵਾਰੀ ਕਹਿ ਦਿਓ ਕਿ ਨਗਰ ਵਾਸੀਆਂ ਦੇ ਲਈ ਇਹ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਹੈ ਔਰ ਇਲਾਕਾ ਇਹੀ ਗੱਲ ਕਹਿ ਰਿਹਾ ਕਿ ਵਾਕਿਆ ਹੀ ਪਰਮਾਤਮਾ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣਾ ਹੀ ਰੂਪ ਭੇਜਿਆ ਤੇ ਨਾਮ ਹੈ ਜੋਗਿੰਦਰ ਸਿੰਘ ਸਲਾਰੀਆ।